ਪਾਠ 6, ਸ਼ਹੀਦ ਸਰਦਾਰ ਭਗਤ ਸਿੰਘ। ਭਾਰਤ ਨੂੰ ਅੰਗਰੇਜ਼ੀ ਰਾਜ ਤੋਂ ਆਜ਼ਾਦੀ 15 ਅਗਸਤ 1947 ਨੂੰ ਮਿਲੀ, ਪਰ ਇਸ ਆਜ਼ਾਦੀ ਦੀ ਇੱਕ ਲੰਮੀ ਕਹਾਣੀ ਹੈ, ਜਿਸ ਨੂੰ ਭਾਰਤ ਦੀ ਆਜ਼ਾਦੀ ਦੀ ਲੜਾਈ ਦੀ ਕਹਾਣੀ ਦੇ ਨਾਂ ਨਾਲ ਯਾਦ ਕੀਤਾ ਜਾਂਦਾ ਹੈ। ਇਸ ਸਮੇਂ ਸੰਘਰਸ਼ ਵਿੱਚ ਅਨੇਕਾਂ ਸੂਰਬੀਰਾਂ ਨੇ ਆਪਣੀਆਂ ਜਾਨਾਂ ਦੀ ਕੁਰਬਾਨੀ ਦਿੱਤੀ, ਫਾਂਸੀਆਂ ਤੇ ਚੜ੍ਹੇ, ਜੇਲ੍ਹਾਂ ਵਿੱਚ ਉਮਰ ਕੈਦਾਂ ਕੱਟੀਆਂ, ਅੰਗਰੇਜ਼ੀ ਸਰਕਾਰ ਦੀਆਂ ਗੋਲੀਆਂ ਦਾ ਨਿਸ਼ਾਨਾ ਬਣੇ, ਪਰ ਉਹਨਾਂ ਨਾ ਹਿੰਮਤ ਹਾਰੀ ਤੇ ਨਾ ਹੀ ਆਜ਼ਾਦੀ ਦੀ ਲੜਾਈ ਤੋਂ ਪਿੱਛੇ ਹਟੇ। ਉਹਨਾਂ ਮਹਾਨ ਯੋਧਿਆਂ ਦੀਆਂ ਕੁਰਬਾਨੀਆਂ ਸਦਕਾ ਹੀ ਭਾਰਤ ਇੱਕ ਆਜ਼ਾਦ ਦੇਸ਼ ਬਣਿਆ। ਇਸੇ ਲਈ ਅਗਸਤ 15 ਦਾ ਦਿਨ ਭਾਰਤੀਆਂ ਲਈ ਇੱਕ ਮਹਾਨ ਦਿਨ ਹੈ, ਜਿਸ ਨੂੰ ਸਾਡਾ ਰਾਸ਼ਟਰ ਸਵਾਧੀਨਤਾ ਦਿਵਸ ਦੇ ਰੂਪ ਵਿੱਚ ਮਨਾਉਂਦਾ ਹੈ। ਇਹ ਦਿਨ ਸਾਨੂੰ ਉਹਨਾਂ ਸਿਰਲੱਥ ਸੂਰਮਿਆਂ ਦੀ ਯਾਦ ਕਰਾਉਂਦਾ ਹੈ, ਜਿਨ੍ਹਾਂ ਕਰਕੇ ਅਸੀਂ ਇੱਕ ਆਜ਼ਾਦ ਦੇਸ਼ ਵਿੱਚ ਸਾਹ ਲੈਣ ਦੇ ਕਾਬਲ ਹੋਏ ਹਾਂ। ਭਾਰਤ ਦੀ ਆਜ਼ਾਦੀ ਵਾਸਤੇ ਭਾਰਤ ਦੇ ਅਨੇਕਾਂ ਸਪੂਤਾਂ ਨੂੰ ਕਈ ਤਰ੍ਹਾਂ ਦੀਆਂ ਕੁਰਬਾਨੀਆਂ ਕਰਨੀਆਂ ਪਈਆਂ। ਇਹਨਾਂ ਦੇਸ਼ ਭਗਤਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਦੇਸ਼ ਦੀ ਆਜ਼ਾਦੀ ਦੀ ਲੜਾਈ ਜਾਰੀ ਰੱਖੀ ਤੇ ਆਖਰ ਲੋੜ ਪੈਣ ਤੇ ਆਪਣੀ ਜਾਨ ਦੀ ਕੁਰਬਾਨੀ ਵੀ ਦੇ ਦਿੱਤੀ। ਅਜਿਹੇ ਸ਼ਹੀਦਾਂ ਵਿੱਚੋਂ ਸਰਦਾਰ ਭਗਤ ਸਿੰਘ ਦਾ ਨਾਂ ਬੜੇ ਹੀ ਆਦਰ ਨਾਲ ਲਿਆ ਜਾਂਦਾ ਹੈ। ਇਹ ਘਟਨਾ 23 ਮਾਰਚ 1931 ਦੀ ਹੈ। ਲਾਹੌਰ ਦੀ ਸੈਂਟਰਲ ਜੇਲ੍ਹ ਵਿੱਚ ਤਿੰਨ ਨੌਜਵਾਨ ਰਾਜਗੁਰੂ, ਭਗਤ ਸਿੰਘ ਤੇ ਸੁਖਦੇਵ ਬਾਹਾਂ ਵਿੱਚ ਬਾਹਾਂ ਪਾਈ ਆਪੋ ਆਪਣੀਆਂ ਕਾਲ ਕੋਠੜੀਆਂ ਵਿੱਚੋਂ ਨਿਕਲ ਕੇ ਗਾਉਂਦੇ ਆ ਰਹੇ ਸਨ। ਸ਼ਾਮ ਵੇਲਾ ਸੀ, ਉਹ ਗਾ ਰਹੇ ਸਨ, "दिल से निकलेगी ना मर के भी वतन की उल्फत, मेरी मिट्टी से भी खुशबू-ए-वतन आएगी।" ਉਹ ਹੱਸ ਰਹੇ ਸਨ। ਇਹ ਉਹ ਸਮਾਂ ਸੀ ਜਦੋਂ ਉਹਨਾਂ ਨੂੰ ਫਾਂਸੀ ਦੇ ਤਖਤੇ ਵੱਲ ਲਿਜਾਇਆ ਜਾ ਰਿਹਾ ਸੀ। ਉਹਨਾਂ ਦੇ ਨਾਲ ਜੇਲ੍ਹ ਦੇ ਅਧਿਕਾਰੀ ਮੁਹੰਮਦ ਅਕਬਰ ਸਨ। ਉੱਧਰ ਦੂਸਰੇ ਪਾਸੇ ਫਾਂਸੀ ਘਰ ਵਿੱਚ ਫਾਂਸੀ ਦੀ ਤਸਦੀਕ ਕਰਨ ਵਾਲਾ ਲਾਹੌਰ ਦਾ ਅੰਗਰੇਜ਼ ਡਿਪਟੀ ਕਮਿਸ਼ਨਰ ਉਹਨਾਂ ਨੂੰ ਉਡੀਕ ਰਿਹਾ ਸੀ। ਉਸ ਵਾਸਤੇ ਇਹ ਤਿੰਨੋਂ ਬੜੇ ਹੀ ਖਤਰਨਾਕ ਕੈਦੀ ਸਨ। ਕੈਦੀਆਂ ਨੂੰ ਹੱਥਕੜੀਆਂ ਤੋਂ ਬਿਨਾਂ ਵੇਖ ਕੇ ਉਹ ਘਬਰਾ ਗਿਆ, ਪਰ ਸਰਦਾਰ ਭਗਤ ਸਿੰਘ ਨੇ ਮੁਸਕਰਾ ਕੇ ਹੌਸਲਾ ਦਿੱਤਾ। "ਮੈਜਿਸਟ੍ਰੇਟ ਸਾਹਿਬ, ਘਬਰਾਓ ਨਾ। ਤੁਸੀਂ ਬੜੇ ਭਾਗਾਂ ਵਾਲੇ ਹੋ ਕਿ ਤੁਹਾਨੂੰ ਅੱਜ ਇਹ ਵੇਖਣ ਦਾ ਮੌਕਾ ਮਿਲ ਰਿਹਾ ਹੈ ਕਿ ਭਾਰਤੀ ਇਨਕਲਾਬੀ ਕਿਵੇਂ ਖੁਸ਼ੀ-ਖੁਸ਼ੀ ਆਪਣੇ ਦੇਸ਼ ਲਈ ਮੌਤ ਨਾਲ ਖੇਡ ਸਕਦੇ ਹਨ। ਫਿਰ ਉਹ ਤਿੰਨੋਂ ਉਸ ਥਾਂ ਜਾ ਕੇ ਖੜ੍ਹੇ ਹੋ ਗਏ ਜਿੱਥੇ ਫਾਂਸੀ ਦੇ ਰੱਸੇ ਲਟਕ ਰਹੇ ਸਨ। ਵਿਚਕਾਰ ਸਰਦਾਰ ਭਗਤ ਸਿੰਘ, ਸੱਜੇ ਪਾਸੇ ਰਾਜਗੁਰੂ ਤੇ ਖੱਬੇ ਪਾਸੇ ਸੁਖਦੇਵ। ਹਰ ਰੱਸੇ ਦੇ ਇੱਕ ਸਿਰੇ ਉੱਪਰ ਇੱਕ ਫੰਦਾ ਸੀ, ਜਿਸ ਉਹਨਾਂ ਪਹਿਲਾਂ ਚੁੰਮਿਆ ਤੇ ਫਿਰ ਆਪੋ ਆਪਣੇ ਗਲੇ ਵਿੱਚ ਪਾ ਲਿਆ। ਇਹ ਵੇਖ ਕੇ ਉਸ ਅੰਗਰੇਜ਼ ਅਫਸਰ ਦੇ ਮੂੰਹੋਂ ਆਪ ਮੁਹਾਰੇ ਨਿਕਲ ਗਿਆ, ਅੱਜ ਮੈਂ ਆਪਣੇ ਰੱਬ ਨੂੰ ਸੂਲੀ ਉੱਪਰ ਚੜ੍ਹਦਾ ਵੇਖ ਰਿਹਾ ਹਾਂ। ਉਸਨੇ ਪਹਿਲੋਂ ਵੀ ਕਈ ਵਰਾਂ ਫਾਂਸੀ ਲੱਗਦੀ ਦੇਖੀ ਹੋਵੇਗੀ, ਮੁਜਰਿਮ ਬਹੁਤ ਡਰਦੇ, ਰੋਂਦੇ ਤੇ ਰੌਲਾ ਪਾਉਂਦੇ ਦੇਖੇ ਹੋਣਗੇ, ਪਰ ਅੱਜ ਪਹਿਲੀ ਵਾਰ ਉਹ ਐਸੇ ਸੂਰਮੇ ਦੇਖ ਰਿਹਾ ਸੀ ਜਿਨ੍ਹਾਂ ਦੇ ਚਿਹਰਿਆਂ ਉੱਪਰ ਕੋਈ ਡਰ ਜਾਂ ਭੈ ਨਹੀਂ ਸੀ। ਇੰਨੇ ਨੂੰ ਸਰਦਾਰ ਭਗਤ ਸਿੰਘ ਤੇ ਉਸ ਦੇ ਸਾਥੀਆਂ ਨੇ ਬੜੀ ਹੀ ਬੁਲੰਦ ਆਵਾਜ਼ ਵਿੱਚ ਆਪਣਾ ਮਨਪਸੰਦ ਨਾਅਰਾ ਲਾਇਆ, ਇਨਕਲਾਬ ਜ਼ਿੰਦਾਬਾਦ, ਸਾਮਰਾਜ ਮੁਰਦਾਬਾਦ। ਇਹ ਨਾਅਰੇ ਸਾਰੀ ਜੇਲ੍ਹ ਦੇ ਸੰਨਾਟੇ ਵਿੱਚ ਇੱਕ ਬਿਜਲੀ ਦੀ ਤਰ੍ਹਾਂ ਗੜਕੇ। ਚਾਰੇ ਪਾਸਿਓਂ ਇਹ ਨਾਅਰੇ ਗੂੰਜਣ ਲੱਗ ਪਏ, ਇਨਕਲਾਬ ਜ਼ਿੰਦਾਬਾਦ, ਸਾਮਰਾਜ ਮੁਰਦਾਬਾਦ। ਅੰਗਰੇਜ਼ ਅਧਿਕਾਰੀ ਡਰ ਗਿਆ, ਪਰ ਭਗਤ ਸਿੰਘ ਨੇ ਹੱਸਦੇ ਹੋਏ ਕਿਹਾ, ਡਰਨ ਦੀ ਕੋਈ ਗੱਲ ਨਹੀਂ, ਜੇ ਤੁਸੀਂ ਲੋੜ ਸਮਝੋ ਇਹਨਾਂ ਰੱਸੀਆਂ ਨੂੰ ਸਹੀ ਕਰ ਲਿਓ। ਜੱਲਾਦ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹ ਸੋਚ ਰਿਹਾ ਸੀ ਕਿ ਇਹ ਕਿਹੋ ਜਿਹੇ ਕੈਦੀ ਸਨ, ਨਿਡਰ, ਦਲੇਰ, ਬਹਾਦਰ। ਉਸਨੇ ਹੈਂਡਲ ਖਿੱਚਿਆ, ਫਾਂਸੀ ਦੇ ਤਖਤੇ ਹੇਠਾਂ ਖਿਸਕ ਗਏ। ਭਗਤ ਸਿੰਘ ਦਾ ਸੁਪਨਾ ਪੂਰਾ ਹੋ ਗਿਆ। ਉਹਨਾਂ ਹੱਸਦੇ ਹੱਸਦੇ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਉਸ ਵੇਲੇ ਸ਼ਾਮ ਦੇ 7:23 ਹੋਏ ਸਨ, ਜਦੋਂ ਸਰਦਾਰ ਭਗਤ ਸਿੰਘ ਨੂੰ ਕਿਸੇ ਨੇ ਇਹ ਪੁੱਛਿਆ ਕਿ ਕੀ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਇੱਕ ਵੱਡੇ ਇਨਕਲਾਬੀ ਹੋਣ ਦੀ ਹੈਸੀਅਤ ਵਿੱਚ ਬਚਾ ਲਿਆ ਜਾਵੇ, ਤਾਂ ਉਹਨਾਂ ਨੇ ਲਿਖਿਆ, ਮੇਰਾ ਨਾਂ ਭਾਰਤ ਦੀ ਇਨਕਲਾਬੀ ਪਾਰਟੀ ਨਾਲ ਅਭੇਦ ਹੋ ਚੁੱਕਾ ਹੈ। ਮੇਰੇ ਹੱਸਦੇ ਹੱਸਦੇ ਫਾਂਸੀ ਉੱਪਰ ਲਟਕ ਜਾਣ ਨਾਲ ਭਾਰਤੀ ਮਾਵਾਂ ਆਪਣੇ ਬੱਚਿਆਂ ਦੇ ਭਗਤ ਸਿੰਘ ਬਣਨ ਦੇ ਸੁਪਨੇ ਵੇਖਿਆ ਕਰਨਗੀਆਂ ਤੇ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀ ਦੇਣ ਵਾਲਿਆਂ ਦੀ ਗਿਣਤੀ ਇੰਨੀ ਵੱਧ ਜਾਵੇਗੀ ਕਿ ਇਨਕਲਾਬ ਨੂੰ ਰੋਕਣਾ ਸਾਮਰਾਜ ਦੀਆਂ ਸਾਰੀਆਂ ਸ਼ੈਤਾਨੀ ਤਾਕਤਾਂ ਦੇ ਵੱਸ ਦੀ ਗੱਲ ਨਹੀਂ ਰਹਿਣੀ।